ਕੈਨੇਡਾ ਦੀ ਇੱਕ ਫੈਡਰਲ ਅਦਾਲਤ ਨੇ ਪੰਜਾਬ ਦੀ ਇੱਕ ਔਰਤ Kanwaljit ਕੌਰ ਦੀ ਸ਼ਰਨ ਅਰਜ਼ੀ ਨੂੰ ਖਾਰਿਜ ਕਰ ਦਿੱਤਾ ਹੈ, ਜਿਸ ਨੇ ਦਾਅਵਾ ਕੀਤਾ ਸੀ ਕਿ ਖਾਲਿਸਤਾਨ ਅੰਦੋਲਨ ਦੀ ਸਮਰਥਕ ਅਤੇ ਸਿੱਖਸ ਫਾਰ ਜਸਟਿਸ ਦੇ ਨਾਲ ਜੁੜਾਅ ਦੇ ਕਾਰਨ ਭਾਰਤ ਵਾਪਸ ਜਾਣ ਤੇ ਉਸ ਨੂੰ ਸਤਾਏ ਜਾਣ ਦਾ ਖਤਰਾ ਹੈ। Kanwaljit ਕੌਰ, ਜੋ ਫਰਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ ਪਹੁੰਚੀ ਸੀ, ਉਸ ਨੇ ਸਤੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਸ਼ਰਨ ਮੰਗੀ ਸੀ। ਸ਼ੁਰੂ ਦੇ ਵਿੱਚ ਉਸਨੇ ਆਪਣੇ ਪਤੀ ਤੋਂ ਡਰ ਦਾ ਹਵਾਲਾ ਦਿੱਤਾ ਸੀ। ਫੈਡਰਲ ਜੱਜ ਗਾਏ ਰੈਜਿਮਬਾਲਡ ਨੇ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਵੈਂਕੂਵਰ ਦੇ ਵਿੱਚ ਫੈਸਲਾ ਸੁਣਾਇਆ, ਜਿਸ ਦੇ ਵਿੱਚ ਕਿਹਾ ਗਿਆ ਕਿ Kanwaljit ਕੌਰ ਦੇ ਦਾਅਵੇ ਸਹੀ ਨਹੀਂ ਹਨ ਅਤੇ Khalistan referendum ਦਾ VOTING ਕਾਰਡ ਰੱਖਣਾ ਇਹ ਗੱਲ ਸਾਬਿਤ ਨਹੀਂ ਕਰਦਾ ਕਿ ਵਾਪਸ ਭਾਰਤ ਜਾਣ ਤੇ ਉਸ ਨੂੰ ਕਿਸੇ ਕਿਸਮ ਦਾ ਕੋਈ ਖਤਰਾ ਹੈ। Kanwaljit ਕੌਰ ਨੇ ਫਰਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ ਵਿੱਚ ਦਾਖਲ ਹੋਣ ਤੋਂ ਬਾਅਦ ਸਤੰਬਰ ਦੋ ਹਜ਼ਾਰ ਉੱਨੀ ਵਿੱਚ ਅਸਾਈਲਮ ਦੀ ਅਰਜ਼ੀ ਦਾਖਲ ਕੀਤੀ ਸੀ। ਸ਼ੁਰੂ ਦੇ ਵਿੱਚ ਉਸਨੇ ਆਪਣੇ ਪਤੀ ਦੇ ਅਤਿਆਚਾਰੀ ਹੋਣ ਦਾ ਹਵਾਲਾ ਦੇ ਕੇ ਕੈਨੇਡਾ ਦੇ ਵਿੱਚ ਰਹਿਣ ਦੇ ਲਈ ਸ਼ਰਨ ਮੰਗੀ ਸੀ, ਪਰ ਬਾਅਦ ਦੇ ਵਿੱਚ ਆਪਣੇ ਦਾਅਵੇ ਨੂੰ ਬਦਲਦੇ ਹੋਏ ਕਿਹਾ ਕਿ ਉਹ ਸਿੱਖਸ ਫਾਰ ਜਸਟਿਸ ਅਤੇ ਖਾਲਿਸਤਾਨ ਅੰਦੋਲਨ ਦੀ ਸਮਰਥਕ ਹੈ। ਉਸਨੇ ਦਾਅਵਾ ਕੀਤਾ ਕਿ ਇਸ ਸਮਰਥਨ ਦੇ ਕਾਰਨ ਭਾਰਤ ਵਾਪਸ ਜਾਣ ਤੇ ਉਸ ਨੂੰ ਸਤਾਏ ਜਾਣ ਦਾ ਡਰ ਹੈ। ਕੋਰਟ ਨੇ ਕਵਲਜੀਤ ਦੀ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਦੀ ਜੁਡੀਸ਼ੀਅਲ ਸਮੀਖਿਆ ਕਰਦੇ ਹੋਏ ਕਿਹਾ ਕਿ ਉਸ ਦੇ ਦਾਅਵਿਆਂ ਦੇ ਵਿੱਚ ਕੋਈ ਠੋਸ ਸਬੂਤ ਨਹੀਂ ਹੈ। ਕੋਰਟ ਨੇ ਉਸ ਦੀ ਡਿਪੋਰਟੇਸ਼ਨ ਰੋਕਣ ਦੀ ਅਰਜ਼ੀ ਵੀ ਖਾਰਜ ਕਰ ਦਿੱਤੀ। Kanwaljit ਕੌਰ ਦਾ ਮਾਮਲਾ ਕੈਨੇਡਾ ਦੇ ਵਿੱਚ ਪੰਜਾਬ ਦੇ ਸਿੱਖ ਸਮਾਜ ਦੇ ਵਿੱਚ ਅਸਾਈਲਮ ਮੰਗਣ ਵਾਲਿਆਂ ਦੀ ਵੱਧਦੀ ਗਿਣਤੀ ਦਾ ਇੱਕ ਹਿੱਸਾ ਹੈ। ਇੱਕ ਰਿਪੋਰਟ ਦੇ ਮੁਤਾਬਿਕ ਪਿਛਲੇ ਦਸ ਸਾਲਾਂ ਦੇ ਵਿੱਚ ਛੇ ਹਜ਼ਾਰ ਪੰਜ ਸੌ ਸੈਂਤੀ ਲੋਕਾਂ ਨੇ ਖਾਲਿਸਤਾਨ ਸਮਰਥਨ ਦਾ ਆਧਾਰ ਬਣਾ ਕੇ ਕੈਨੇਡਾ ਦੇ ਵਿੱਚ ਸ਼ਰਨ ਮੰਗੀ ਹੈ। ਕਈ ਮਾਮਲਿਆਂ ਦੇ ਵਿੱਚ ਪੰਜਾਬ ਤੋਂ ਆਏ ਕੈਨੇਡਾ ਦੇ ਕਈ ਅਰਜ਼ੀਦਾਰ ਸ਼ੁਰੂ ਦੇ ਵਿੱਚ ਸਿਆਸੀ ਝਗੜੇ ਜਾਂ ਫਿਰ ਪੁਲਿਸ ਦੇ ਅਤਿਆਚਾਰ ਨੂੰ ਆਧਾਰ ਬਣਾ ਕੇ ਸ਼ਰਨ ਮੰਗਦੇ ਨੇ, ਪਰ ਬਾਅਦ ਦੇ ਵਿੱਚ ਖਾਲਿਸਤਾਨ ਦਾ ਸਮਰਥਨ ਕਰਨ ਦੇ ਦਾਅਵਾ ਜੋੜਦੇ ਨੇ। ਇਸ ਤਰ੍ਹਾਂ ਇੱਕ ਹੋਰ ਮਾਮਲੇ ਵਿੱਚ ਪੰਜਾਬੀ ਜੋੜੇ ਦੀ ਸ਼ਰਨ ਅਰਜ਼ੀ ਦੇ ਵਿੱਚ ਖਾਲਿਸਤਾਨ ਨੂੰ ਸਮਰਥਨ ਦੇਣ ਦਾ ਦਾਅਵਾ ਕਰਦੇ ਹੋਏ ਭਾਰਤ ਜਾਣ ਤੇ ਜਾਨ ਦਾ ਖਤਰਾ ਦੱਸਿਆ ਗਿਆ ਸੀ, ਪਰ ਅਦਾਲਤ ਨੇ ਇਸ ਪੰਜਾਬੀ ਜੋੜੇ ਦੀ ਅਸਾਈਲਮ ਅਰਜ਼ੀ ਰੱਦ ਕਰ ਦਿੱਤੀ ਸੀ। ਕੈਨੇਡਾ ਦੀ ਸ਼ਰਨ ਪ੍ਰਣਾਲੀ, ਜੋ ਇਮੀਗ੍ਰੇਸ਼ਨ ਐਂਡ ਰਿਫਿਊਜੀ ਬੋਰਡ ਦੇ ਦੁਆਰਾ ਚਲਾਈ ਜਾਂਦੀ ਹੈ, ਹਾਲ ਹੀ ਦੇ ਸਾਲਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਅਰਜ਼ੀਆਂ ਦੇ ਕਾਰਨ ਪਹਿਲਾਂ ਤੋਂ ਹੀ ਕਾਫੀ ਦਬਾਅ ਹੇਠ ਹੈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਤੋਂ ਬੱਤੀ ਹਜ਼ਾਰ ਪੰਜ ਸੌ ਤਰੇਹਠ ਸ਼ਰਨ ਅਰਜ਼ੀਆਂ ਦਰਜ ਕੀਤੀਆਂ ਗਈਆਂ ਸੀ, ਜੋ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਜ਼ਿਆਦਾ ਹੈ। ਇਸ ਦੇ ਵਿੱਚੋਂ ਜ਼ਿਆਦਾਤਰ ਅਰਜ਼ੀਆਂ ਪੰਜਾਬ ਦੇ ਸਿੱਖ ਅਰਜ਼ੀਦਾਰਾਂ ਦੀਆਂ ਨੇ, ਜਿਨ੍ਹਾਂ ਨੇ ਖਾਲਿਸਤਾਨ ਦੇ ਨਾਲ ਜੁੜੇ ਦਾਅਵਿਆਂ ਤੇ ਸ਼ਰਨ ਮੰਗੀ ਹੈ। ਕਈ ਮਾਮਲਿਆਂ ਦੇ ਵਿੱਚ ਖਾਲਿਸਤਾਨ ਦਾ ਹਵਾਲਾ ਦਿੰਦੇ ਹੋਏ ਕੈਨੇਡਾ ਨੇ ਕਈ ਸਿੱਖ ਅਰਜ਼ੀਕਾਰਾਂ ਦੀਆਂ ਅਸਾਈਲਮ ਅਰਜ਼ੀਆਂ ਰੱਦ ਕਰ ਦਿੱਤੀਆਂ ਨੇ। ਖਾਲਿਸਤਾਨ ਦਾ ਮੁੱਦਾ ਭਾਰਤ ਅਤੇ ਕੈਨੇਡਾ ਦੇ ਸਬੰਧਾਂ ਦੇ ਵਿੱਚ ਤਣਾਅ ਦਾ ਇੱਕ ਵੱਡਾ ਕਾਰਨ ਰਿਹਾ ਹੈ। ਭਾਰਤ ਨੇ ਕਈ ਵਾਰ ਕੈਨੇਡਾ ਦੇ ਐਸ ਐਫ ਜੇ ਵਰਗੇ ਸੰਗਠਨਾਂ ਨੂੰ ਸੁਰੱਖਿਆ ਦੇਣ ਦਾ ਇਲਜ਼ਾਮ ਲਗਾਇਆ ਹੈ। Kanwaljit ਕੌਰ ਦੇ ਮਾਮਲੇ ਦੇ ਵਿੱਚ ਅਰਜ਼ੀ ਖਾਰਜ ਹੋਣ ਨੂੰ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਭਾਰਤ ਲਈ ਇੱਕ ਚੰਗਾ ਸੁਨੇਹਾ ਦੱਸਿਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਅਜਿਹੇ ਦਾਅਵਿਆਂ ਨੂੰ ਸਖਤੀ ਦੇ ਨਾਲ ਪਰਖੇਗਾ। ਕੋਰਟ ਦਾ ਫੈਸਲਾ ਦਰਸਾਉਂਦਾ ਹੈ ਕਿ ਅਜਿਹੀਆਂ ਅਰਜ਼ੀਆਂ ਦੇ ਲਈ ਠੋਸ ਤੇ ਬਹੁਤ ਹੀ ਮਜ਼ਬੂਤ ਸਬੂਤਾਂ ਦੀ ਜ਼ਰੂਰਤ ਹੈ।